ਆਹ Canada 'ਚ ਕੇਲਾ ਖਾਂਦੇ ਪੰਜਾਬੀ ਦੀ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਇਹ ਮੁੰਡਾ ਕੇਲਾ ਖਾਂਦਾ ਪਿਆ ਤੇ ਨਾਲੇ ਲੰਗੜਾ ਕੇ ਤੁਰਦਾ ਪਿਆ ਏ। ਲੱਗਦਾ ਇਹਦੀ ਲੱਤ 'ਚ ਫਰਕ ਆ। ਯਾਰੋ, ਕਹਿੰਦੇ ਨੇ ਅੱਜ ਦੇ ਟਾਈਮ 'ਚ ਪੈਸੇ ਨਾਲੋਂ ਜ਼ਰੂਰੀ ਸਿਹਤ ਆ। ਜੇ ਤੁਹਾਡੀ ਸਿਹਤ ਵਧੀਆ ਵਾ ਤਾਂ ਸਮਝੋ ਤੁਹਾਡੇ ਤੋਂ ਦੁਨੀਆ ਦੀ ਹਰ ਇੱਕ ਦੌਲਤ ਆ। ਦੁਨੀਆ ਦੇ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਸਰੀਰਕ ਪੱਖੋਂ ਸਹੀ ਨਹੀਂ ਆ। ਕਿਸੇ ਨੂੰ ਕੋਈ ਪ੍ਰੋਬਲਮ ਆ, ਕਿਸੇ ਨੂੰ ਕੋਈ ਪ੍ਰੋਬਲਮ ਆ। ਆਹ ਜਿਹੜਾ ਮੁੰਡਾ ਲੰਗੜਾ ਕੇ ਤੁਰਦਾ ਪਿਆ, ਇਹ ਕਿਸੇ ਦੀ ਨਕਲ ਕਰਦਾ ਪਿਆ ਏ। ਇਸ ਨੂੰ ਆਪ ਕੁਝ ਨਹੀਂ ਹੋਇਆ, ਪਰ ਇਹ ਕਿਸੇ ਦਾ ਮਜ਼ਾਕ ਉਡਾ ਰਿਹਾ ਏ। ਪਰ ਯਾਰੋ, ਇਹ ਬਿਲਕੁਲ ਗਲਤ ਏ। ਕਿਸੇ ਦਾ ਮਜ਼ਾਕ ਉਡਾਉਣਾ ਬਹੁਤ ਹੀ ਗਲਤ ਗੱਲ ਹੈ। ਜੇ ਰੱਬ ਨੇ ਤੁਹਾਨੂੰ ਸਰੀਰ ਵਧੀਆ ਦਿੱਤਾ ਹੈ ਤਾਂ ਕਿਸੇ ਦਾ ਮਜ਼ਾਕ ਨਾ ਉਡਾਓ। ਕੁਦਰਤ ਸਾਰਾ ਕੁਝ ਦੇਖਦੀ ਏ। ਜੇ ਆਪਾਂ ਅੱਜ ਕਿਸੇ ਨਾਲ ਗਲਤ ਕਰ ਰਹੇ ਹਾਂ ਤਾਂ ਕੱਲ ਨੂੰ ਸਾਡੇ ਨਾਲ ਵੀ ਗਲਤ ਹੋ ਰਿਹਾ ਹੈ।
ਦੂਜਾ, ਦੂਜਾ, ਦੂਜਾ ਸਟਾਈਲ। ਹੁਣ ਇਹ ਤੋਂ, ਉਹ ਤੋਂ ਵੱਖਰਾ, ਵੱਖਰਾ ਕੋਈ ਹੁਣ। ਹੋਰ ਕੋਈ, ਹੋਰ ਕੋਈ, ਹੋਰ ਕੋਈ। ਵਾਲਾ। ਤੇਰੀ।
ਸੋ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕ ਕੀ ਕਮੈਂਟ ਕਰ ਰਹੇ ਨੇ, ਆਓ ਤੁਹਾਨੂੰ ਕਮੈਂਟਾਂ ਵੱਲ ਵੀ ਲੈ ਚੱਲਦੇ ਹਾਂ। ਪਹਿਲਾ ਕਮੈਂਟ ਆਇਆ ਹੈ, "ਰੱਬ ਇਹਦੀ ਵਿਸ਼ ਵੀ ਜਲਦੀ ਪੂਰੀ ਕਰੂ।" ਉਸ ਤੋਂ ਅਗਲਾ ਕਮੈਂਟ ਹੈ, "ਬੇਵਕੂਫ ਸਿਰੇ ਦਾ।" ਉਸ ਤੋਂ ਅਗਲਾ ਕਮੈਂਟ ਹੈ, "ਸਮੇਂ ਦਾ ਚੱਕਰ ਘੁੰਮ ਕੇ ਵਾਪਸ ਆਉਂਦਾ ਹੈ, ਕਿਸੇ ਦਾ ਮਜ਼ਾਕ ਨਾ ਉਡਾਓ।" ਉਸ ਤੋਂ ਅਗਲਾ ਕਮੈਂਟ ਹੈ, "ਫਿੱਟੇ ਮੂੰਹ ਤੁਹਾਡੇ।" ਸੋ ਇਸ ਤੋਂ ਅਗਲੇ ਕਮੈਂਟ ਅਜਿਹੇ ਨੇ ਜੋ ਆਪਾਂ ਤੁਹਾਨੂੰ ਪੜ੍ਹ ਕੇ ਨਹੀਂ ਸੁਣਾ ਸਕਦੇ, ਜਿਨ੍ਹਾਂ ਵਿੱਚ ਗਾਲਾਂ ਕੱਢੀਆਂ ਹੋਈਆਂ। ਜੋ ਇਹ ਮੁੰਡਾ ਕਰ ਰਿਹਾ ਹੈ, ਬਹੁਤ ਹੀ ਗਲਤ ਕਰ ਰਿਹਾ ਹੈ। ਸੋ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅਜਿਹੇ ਇਨਸਾਨ ਦੀ ਕੁੱਤੇ ਖਾਣੀ ਹੋ ਸਕੇ। ਸੋ ਇਸ ਦੇ ਨਾਲ ਹੀ ਤੁਹਾਡੇ ਤੋਂ ਚਾਹੁੰਦੇ ਹਾਂ ਇਜਾਜ਼ਤ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।